ਪਤਿਤ ਪਾਵਨ ਜਾਗਤ ਜੋਤ, ਜੁਗੋ ਜੁਗ ਅਟਲ ਛਤਰ ਚਵਰ ਤਖਤਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੂਹੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ, ਮਿਥਨ ਮੋਹ ਅਗਨ ਸੋਕ ਸਾਗਰ। ਮਿਥਨ ਦਾ ਮਤਲਬ ਹੈ ਨਾਸਵੰਤ। ਅਗਨ ਕਹਿੰਦੇ ਨੇ ਤ੍ਰਿਸ਼ਨਾ ਦੀ ਅੱਗ ਨੂੰ, ਸੋਕ ਕਹਿੰਦੇ ਨੇ ਚਿੰਤਾ, ਸਾਗਰ ਕਹਿੰਦੇ ਨੇ ਸਮੁੰਦਰ ਨੂੰ। ਮਹਾਰਾਜ ਸਾਹਿਬ ਕਹਿੰਦੇ ਹਨ ਕਿ ਨਾਸਵੰਤ ਪਦਾਰਥਾਂ ਦੇ ਮੋਹ, ਤ੍ਰਿਸ਼ਨਾ ਦੀ ਅੱਗ ਔਰ ਚਿੰਤਾ ਦੇ ਸਮੁੰਦਰ ਵਿੱਚੋਂ ਕਰ ਕਿਰਪਾ ਉਦਰ ਹਰ ਨਾਗਰ। ਹੇ ਮੇਰੇ ਪਰਮਾਤਮਾ, ਹੇ ਮੇਰੇ ਸੋਹਣੇ ਹਰੀ, ਕਿਰਪਾ ਕਰਕੇ ਮੈਨੂੰ ਬਚਾ ਲੈ। ਬੇਨਤੀ ਕਰੀਏ ਮਹਾਰਾਜ ਦੇ ਚਰਨਾਂ 'ਚ ਵੀ ਹੇ ਸੱਚੇ ਪਾਤਸ਼ਾਹ, ਨਾਸਵੰਤ ਪਦਾਰਥਾਂ ਦਾ ਮੋਹ ਜਿਹਦੇ ਵਿੱਚ ਅਸੀਂ ਉਲਝੇ ਪਏ ਹਾਂ, ਤ੍ਰਿਸ਼ਨਾ ਦੀ ਅੱਗ ਔਰ ਚਿੰਤਾ ਦਾ ਸਮੁੰਦਰ, ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਇਹਨਾਂ ਵਿੱਚੋਂ ਸਾਨੂੰ ਬਚਾ ਸਕਦਾ ਹੈ। ਅਰਦਾਸ ਕਰਦੇ ਰਹੀਏ। ਚਰਨ ਕਮਲ ਸਰਣਾਏ ਨਾਰਾਇਣ, ਹੇ ਨਾਰਾਇਣ, ਅਸੀਂ ਜੀਵ ਤੇਰੇ ਸੋਹਣੇ ਚਰਨਾਂ ਦੀ ਸ਼ਰਨ ਵਿੱਚ ਆਏ ਹਾਂ। ਦੀਨਾ ਨਾਥ ਭਗਤ ਪਰਾਇਣ, ਹੇ ਗਰੀਬਾਂ ਦੇ ਖਸਮ, ਹੇ ਦੀਨਾਂ ਦੇ ਆਸਰੇ, ਹੇ ਭਗਤਾਂ ਦੇ ਆਸਰੇ, ਸਾਨੂੰ ਵਿਕਾਰਾਂ ਤੋਂ ਬਚਾਈ ਰੱਖ। ਰਹਾਉ। ਅਨਾਥਾ ਨਾਥ ਭਗਤ ਭੈ ਮੇਟਨਾ, ਹੇ ਨਿਆਸਰਿਆਂ ਦੇ ਆਸਰੇ, ਹੇ ਭਗਤਾਂ ਦੇ ਸਾਰੇ ਡਰ ਦੂਰ ਕਰਨ ਵਾਲੇ, ਮੈਨੂੰ ਗੁਰੂ ਦੀ ਸੰਗਤ ਬਖਸ਼। ਸਾਧ ਸੰਗ ਜਮਦੂਤ ਨ ਭੇਟਨਾ, ਗੁਰੂ ਦੀ ਸੰਗਤ ਵਿੱਚ ਰਿਹਾਂ ਜਮਦੂਤ ਵੀ ਨੇੜੇ ਨਹੀਂ ਢੁੱਕਦੇ, ਮੌਤ ਦਾ ਡਰ ਜਿਹੜਾ ਉਹ ਪੋ ਨਹੀਂ ਸਕਦਾ। ਜੀਵਨ ਰੂਪ ਅਨੂਪ ਦਿਆਲਾ, ਹੇ ਜ਼ਿੰਦਗੀ ਦੇ ਸੋਮੇ, ਹੇ ਅਦੁੱਤੀ ਪਰਮਾਤਮਾ, ਹੇ ਦਇਆ ਦੇ ਘਰ, ਆਪਣੀ ਸਿਫਤ ਸਲਾਹ ਬਖਸ਼ੋ। ਰਵਣ ਗੁਣਾ ਕਟੀਐ ਜਮ ਜਾਲਾ। ਦਾਤਾ ਜੀ, ਤੇਰੇ ਗੁਣਾਂ ਨੂੰ ਯਾਦ ਕੀਤਿਆਂ ਮੌਤ ਦੀ ਫਾਹੀ ਕੱਟੀ ਜਾਂਦੀ ਹੈ। ਅੰਮ੍ਰਿਤ ਨਾਮ ਰਸਨ ਨਿਤ ਜਾਪੈ। ਜਿਹੜਾ ਮਨੁੱਖ ਆਪਣੀ ਜੀਭ ਨਾਲ ਸਦਾ ਆਤਮਿਕ ਜੀਵਨ ਦੇਣ ਵਾਲਾ ਹਰੀ ਨਾਮ ਜਪਦਾ ਹੈ, ਰੋਗ ਰੂਪ ਮਾਇਆ ਨਾ ਵਿਆਪੈ। ਕਹਿੰਦੇ ਉਸ ਉੱਤੇ ਇਹ ਮਾਇਆ ਜ਼ੋਰ ਨਹੀਂ ਪਾ ਸਕਦੀ। ਔਰ ਜਿਹੜਾ ਸਾਰੇ ਰੋਗਾਂ ਦਾ ਮੂਲ ਹੈ, ਜਿਹੜੀ ਇਹ ਮਾਇਆ ਜਿਹੜੀ ਹੈ, ਇਹ ਸਾਰੇ ਰੋਗਾਂ ਦਾ ਮਹਾਰਾਜ ਸਮਝਾਉਂਦੇ ਨੇ ਭਾਈ ਮੂਲ ਹੈ। ਜਿਹੜਾ ਪਰਮਾਤਮਾ ਦਾ ਨਾਮ ਜਪੇਗਾ, ਹਰੀ ਨਾਮ ਨੂੰ ਜਪੇਗਾ, ਉਸ ਉੱਤੇ ਮਾਇਆ ਜਿਹੜੀ ਹੈ ਇਹ ਜ਼ੋਰ ਨਹੀਂ ਪਾ ਸਕਦੀ। ਜਪ ਗੋਬਿੰਦ ਸੰਗੀ ਸਭ ਤਾਰੇ। ਸਤਿਗੁਰ ਸਮਝਾਉਂਦੇ ਨੇ ਵੀ ਸਦਾ ਪਰਮਾਤਮਾ ਦਾ ਨਾਮ ਜਪਿਆ ਕਰੋ। ਜਿਹੜਾ ਜਪਦਾ ਹੈ ਉਹ ਆਪਣੇ ਸਾਰੇ ਸਾਥੀਆਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲਗਾ ਲੈਂਦਾ ਹੈ। ਹੋਵਤ ਨਾਹੀ ਪੰਚ ਬਟਵਾਰੇ। ਪੰਜ ਲੁਟੇਰੇ ਉਸ ਉੱਤੇ ਫਿਰ ਦਬਾਅ ਨਹੀਂ ਪਾ ਸਕਦੇ। ਪੰਜ ਲੁਟੇਰੇ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ। ਇਹ ਪੰਜੇ ਕਹਿੰਦੇ ਭਿਆਨਕ ਲੁਟੇਰੇ ਹਨ, ਜਿਹੜੇ ਸਦਾ ਹੀ ਮਨੁੱਖ ਦੇ ਹਮੇਸ਼ਾ ਪਿੱਛੇ ਲੱਗੇ ਰਹਿੰਦੇ ਹਨ। ਜਦੋਂ ਗੁਰਬਾਣੀ ਦੀ ਕਿਰਪਾ ਹੋ ਜਾਵੇ, ਫਿਰ ਇਹਨਾਂ ਪੰਜਾਂ ਲੁਟੇਰਿਆਂ ਤੋਂ ਬਚਿਆ ਜਾ ਸਕਦਾ ਹੈ, ਨਹੀਂ ਫਿਰ ਇਹ ਮਨੁੱਖ ਨੂੰ ਲੁੱਟ ਲੈਂਦੇ ਹਨ। ਮਨ ਬਚ ਪ੍ਰਭ ਏਕ ਧਿਆਏ। ਜਿਹੜਾ ਮਨੁੱਖ ਆਪਣੇ ਮਨ ਨਾਲ, ਕੰਮਾਂ ਨਾਲ ਇੱਕ ਪਰਮਾਤਮਾ ਦਾ ਧਿਆਨ ਧਰੀ ਰੱਖਦਾ ਹੈ, ਸਰਬ ਭਲਾ ਸੋਈ ਜਨ ਪਾਏ। ਕਹਿੰਦੇ ਉਹੀ ਮਨੁੱਖ ਮਨੁੱਖਾ ਜਨਮ ਦੇ ਸਾਰੇ ਫਲ ਹਾਸਲ ਕਰ ਲੈਂਦਾ ਹੈ। ਧਾਰ ਅਨੁਗੁਰੂ ਆਪਣਾ ਪ੍ਰਭ ਕੀਨਾ। ਪਰਮਾਤਮਾ ਨੇ ਕਿਰਪਾ ਕਰਕੇ ਜਿਸ ਮਨੁੱਖ ਨੂੰ ਆਪਣਾ ਬਣਾ ਲਿਆ, ਕੇਵਲ ਨਾਮ ਭਗਤ ਰਸ ਦੀਨਾ। ਕਹਿੰਦੇ ਉਸਨੂੰ ਸਮਝੋ ਵੀ ਉਸਨੇ ਆਪਣਾ ਨਾਮ ਪਰਮਾਤਮਾ ਨੇ ਬਖਸ਼ਿਆ ਔਰ ਉਸਨੂੰ ਆਪਣੀ ਭਗਤੀ ਦਾ ਸਵਾਦ ਦਿੱਤਾ, ਜਿਸ ਉੱਤੇ ਪਰਮਾਤਮਾ ਨੇ ਕਿਰਪਾ ਕੀਤੀ ਔਰ ਆਪਣਾ ਬਣਾਇਆ। ਆਦਿ ਮੱਧ ਅੰਤ ਪ੍ਰਭ ਸੋਈ। ਗੁਰੂ ਸਾਹਿਬ ਸਮਝਾਉਂਦੇ ਹਨ ਕਿ ਉਹ ਪਰਮਾਤਮਾ ਹੀ ਜਗਤ ਦੇ ਸ਼ੁਰੂ ਤੋਂ ਹੈ, ਹੁਣ ਵੀ ਹੈ ਅਤੇ ਜਗਤ ਦੇ ਅਖੀਰ ਵਿੱਚ ਵੀ ਉਹ ਪਰਮਾਤਮਾ ਹੋਵੇਗਾ, ਉਹ ਅਟਲ ਹੈ। ਨਾਨਕ ਤਿਸ ਬਿਨ ਅਵਰ ਨ ਕੋਈ। ਹੇ ਨਾਨਕ, ਉਸ ਤੋਂ ਬਿਨਾਂ ਔਰ ਉਸ ਦੇ ਵਰਗਾ ਹੋਰ ਕੋਈ ਨਹੀਂ ਹੈ। ਅਕਾਲ ਪੁਰਖ ਪਰਮਾਤਮਾ ਨੂੰ ਸਦਾ ਸਿਮਰੀਏ, ਜਿਹੜਾ ਲੋਕ ਵਿੱਚ ਵੀ ਪਰਲੋਕ ਵਿੱਚ ਵੀ, ਜਿਹੜਾ ਆਦਿ ਤੋਂ ਲੈ ਕੇ, ਜਨਮ ਤੋਂ ਲੈ ਕੇ ਮਰਨ ਤੱਕ ਦਾ ਵੀ ਉਹ ਪਰਮਾਤਮਾ ਸਾਥੀ ਹੈ, ਪਰਲੋਕ ਦਾ ਵੀ ਉਹ ਪਰਮਾਤਮਾ ਸਾਥੀ ਹੈ। ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰੀਏ।
ਤੇ ਸਾਧ ਸੰਗਤ, ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਨਾਲ ਜੁੜੀਏ, ਉਸੇ ਦੀ ਸਿਫਤ ਸਲਾਹ ਕਰਦੇ ਰਹੀਏ, ਕਿਉਂਕਿ ਦੁਨੀਆ ਤੇ ਐਸੀ ਹੈ ਕਿ ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ। ਕੋ ਅਕਾਲ ਪੁਰਖ ਪਰਮਾਤਮਾ ਹੈ, ਦੁਨੀਆ ਸਾਰੇ ਸੰਗੀ ਸਾਥੀ ਛੱਡ ਜਾਂਦੇ ਹਨ, ਪਰਮਾਤਮਾ ਕਦੇ ਵੀ ਬਾਂਹ ਨਹੀਂ ਛੱਡਦਾ। ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਜੁੜੇ ਰਹੀਏ, ਪਰਮਾਤਮਾ ਨੂੰ ਆਪਣੀ ਆਹ ਬਾਂਹ, ਆਹ ਉਂਗਲ ਫੜਾਈ ਰੱਖੀਏ। ਸਤਿਗੁਰੂ ਜੀ ਕਿਰਪਾ ਕਰਨ, ਉਹ ਕਦੇ ਵੀ ਫਿਰ ਡੁੱਬਣ ਨਹੀਂ ਦਿੰਦਾ। ਪਰਮਾਤਮਾ ਸਦਾ ਮਿਹਰ ਭਰਿਆ ਹੱਥ ਰੱਖੇ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ ਔਰ ਗੁਰੂ ਘਰ ਦੀਆਂ ਸੇਵਾਵਾਂ ਪਾਤਸ਼ਾਹ ਜੀ ਕਿਰਪਾ ਕਰਕੇ ਸਭ ਦੇ ਮਨਾਂ ਨੂੰ ਪ੍ਰੇਰ ਕੇ ਆਪ ਲੈ ਲੈਣ। ਇਹ ਅਰਦਾਸ ਸਭ ਦੇ ਚਰਨਾਂ ਵਿੱਚ ਬੇਨਤੀ ਰੂਪ ਵਚਨ ਜਿਹੜੇ ਅਕਾਲ ਪੁਰਖ ਦੇ ਵਾਹਿਗੁਰੂ ਦੇ ਚਰਨਾਂ ਵਿੱਚ ਕਰਦੇ ਰਹੀਏ। ਪ੍ਰਮਾਤਮਾ ਕਿਰਪਾ ਕਰੇ, ਬਿਰਤੀ ਕਦੇ ਨਾ ਹੋਵੇ। ਜਨ ਕੀ ਅਰਦਾਸ, ਨਾਨਕ ਜੋ ਗੋਬਿੰਦ ਕਾ ਪੂਰਨ ਗੁਰ ਦਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।